ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਸੁਲੇਖ ਹੈ ਸਿੱਖੀ। ਓਏ ਤੂੰ ਕੀ ਜਾਣੇ ਭੋਲਿਆ ਸਿੱਖਾ, ਓਏ ਤੂੰ ਕੀ ਜਾਣੇ ਭੋਲਿਆ ਸਿੱਖਾ, ਕਿਸ ਵਸਤੂ ਦਾ ਨਾਂ ਹੈ ਸਿੱਖੀ, ਕਿਸ ਵਸਤੂ ਦਾ ਨਾਂ ਹੈ ਸਿੱਖੀ। ਗਾੜਾ ਖੂਨ ਸ਼ਹੀਦਾਂ ਦਿੱਤਾ, ਗਾੜਾ ਖੂਨ ਸ਼ਹੀਦਾਂ ਦਿੱਤਾ, ਚਮਕ ਰਹੀ ਇਹ ਤਾਂ ਹੈ ਸਿੱਖੀ, ਚਮਕ ਰਹੀ ਇਹ ਤਾਂ ਹੈ ਸਿੱਖੀ। ਸਤਿਗੁਰ ਤੇਗ ਬਹਾਦਰ ਸਿੱਖੀ, ਸਤਿਗੁਰ ਤੇਗ ਬਹਾਦਰ ਸਿੱਖੀ, ਉਹ ਜਿਹਾ ਕੁਝ ਨਹੀਂ ਮਾਂ ਹੈ ਸਿੱਖੀ, ਉਹ ਜਿਹਾ ਕੁਝ ਨਹੀਂ ਮਾਂ ਹੈ ਸਿੱਖੀ। ਵਿਰਲਾ ਹੀ ਕੋਈ ਬੈਠ ਸਕਦਾ, ਵਿਰਲਾ ਹੀ ਕੋਈ ਬੈਠ ਸਕਦਾ, ਤਲਵਾਰਾਂ ਦੀ ਛਾਂ ਹੈ ਸਿੱਖੀ, ਤਲਵਾਰਾਂ ਦੀ ਛਾਂ ਹੈ ਸਿੱਖੀ। ਓਏ ਖੂਨ ਪੀਣ ਦੀ ਵਾਦੀ ਉਸਨੂੰ, ਖੂਨ ਪੀਣ ਦੀ ਵਾਦੀ ਉਸਨੂੰ, ਮੰਗਦੀ ਨਿੱਤ ਸ਼ਹੀਦੀ ਸਿੱਖੀ, ਮੰਗਦੀ ਨਿੱਤ ਸ਼ਹੀਦੀ ਸਿੱਖੀ। ਤੇਜ਼ ਧਾਰ ਤੇ ਤੁਰਨਾ ਪੈਂਦਾ, ਤੇਜ਼ ਧਾਰ ਤੇ ਤੁਰਨਾ ਪੈਂਦਾ, ਕਿੰਨਾ ਮੁਸ਼ਕਿਲ ਰਾਹ ਹੈ ਸਿੱਖੀ, ਕਿੰਨਾ ਮੁਸ਼ਕਿਲ ਰਾਹ ਹੈ ਸਿੱਖੀ। ਗੁਰੂ ਅਰਜਨ ਦੇਵ ਜੀ ਦੇ ਛਾਲੇ ਤੱਕ, ਗੁਰੂ ਅਰਜਨ ਦੇਵ ਜੀ ਦੇ ਛਾਲੇ ਤੱਕ, ਕਾਤਿਲ ਕਹਿੰਦਾ ਆਪ ਹੈ ਸਿੱਖੀ, ਕਾਤਿਲ ਕਹਿੰਦਾ ਆਪ ਹੈ ਸਿੱਖੀ। ਦੇਗਾ ਭਾਈ ਦਿਆਲੇ ਦਾ ਤੇ ਮਤੀ ਦਾਸ ਦਾ ਆਰਾ ਸਿੱਖੀ, ਦੇਗਾ ਭਾਈ ਦਿਆਲੇ ਦਾ ਤੇ ਮਤੀ ਦਾਸ ਦਾ ਆਰਾ ਸਿੱਖੀ। ਟੁੱਟੀ ਗੰਢੀ ਕਿਸਨੇ ਸਿੱਖਾ, ਓਏ ਟੁੱਟੀ ਗੰਢੀ ਕਿਸਨੇ ਸਿੱਖਾ, ਕੇਸਗੜ੍ਹ ਵਿੱਚ ਸਿਰ ਕਟਵਾ ਕੇ ਲੱਭਦਾ ਏ ਸਰਦਾਰਾ ਸਿੱਖੀ। ਯਾਥੈ ਸਿੱਖੀ ਸਾਥੈ ਸਿੱਖੀ, ਯਾਥੈ ਸਿੱਖੀ ਸਾਥੈ ਸਿੱਖੀ, ਪਾਣੀ ਵਿੱਚ ਨਾ ਡੁੱਬਦੀ ਸਿੱਖੀ, ਅਗਨੀ ਵਿੱਚ ਨਾ ਜਲਦੀ ਸਿੱਖੀ, ਅਗਨੀ ਵਿੱਚ ਨਾ ਜਲਦੀ ਸਿੱਖੀ। ਇਸ ਕਲਯੁੱਗ ਵਿੱਚ ਭੁੱਲੇ ਭਟਕੇ, ਇਸ ਕਲਯੁੱਗ ਵਿੱਚ ਭੁੱਲੇ ਭਟਕੇ, ਜੀਵਾਂ ਦਾ ਕਲਿਆਣ ਹੈ ਸਿੱਖੀ, ਜੀਵਾਂ ਦਾ ਕਲਿਆਣ ਹੈ ਸਿੱਖੀ। ਜਿਹੜੇ ਸਿੱਖ ਸਿੱਖੀ ਦੇ ਖਾਤਰ, ਜਿਹੜੇ ਸਿੱਖ ਸਿੱਖੀ ਦੇ ਖਾਤਰ ਹੱਸ ਕੇ ਸਿਰ ਕਟਵਾ ਸਕਦੇ ਨੇ, ਹੱਸ ਕੇ ਸਿਰ ਕਟਵਾ ਸਕਦੇ ਨੇ, ਉਹੀ ਗੁਰੂ ਗੋਬਿੰਦ ਸਿੰਘ ਜੀ ਦੇ ਸੱਚੇ ਸਿੱਖ ਅਖਵਾ ਸਕਦੇ ਨੇ, ਸੱਚੇ ਸਿੱਖ ਅਖਵਾ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।